ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੀ ਪ੍ਰੈਸ ਨੂੰ, ਆਪਣੇ ਭਰਾਵਾਂ ਨੂੰ ਇਸ ਕਰਕੇ ਉਹਨਾਂ ਦੇ ਰੂਬਰੂ ਹੋਣ ਲਈ ਅੱਜ ਸੱਦਾ ਦਿੱਤਾ ਕਿ ਸਾਡੇ ਨਾਲ ਮਾਨਯੋਗ ਸਾਡੇ ਮੁਕੇਰੀਆਂ ਤੋਂ ਐਮਐਲਏ ਸ਼੍ਰੀ ਜੰਗੀ ਲਾਲ ਮਹਾਜਨ ਜੀ ਨੇ ਖਾਸ ਤੌਰ ਤੇ ਜਿੱਦਾਂ ਸਾਡੀ ਭਾਰਤੀ ਜਨਤਾ ਪਾਰਟੀ ਨੇ ਜਿੱਦਾਂ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਕਿ ਅਸੀਂ ਵੱਖ-ਵੱਖ ਏਰੀਏ 'ਚ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਜਾਏ ਔਰ ਪਬਲਿਕ ਨੂੰ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਅਵੇਅਰ ਕੀਤਾ ਜਾਏ ਕਿ ਕੀ ਪੰਜਾਬ ਦੇ ਵਿੱਚ ਮਾਹੌਲ ਚੱਲ ਰਿਹਾ ਹੜ੍ਹਾਂ ਦੇ ਉੱਤੇ ਤੇ ਕੀ ਪੰਜਾਬ ਸਰਕਾਰ ਕਰ ਰਹੀ ਹੈ ਤੇ ਕੀ ਸਾਡੀ ਸੈਂਟਰ ਸਰਕਾਰ ਕਰ ਰਹੀ ਹੈ। ਭਾਰਤੀ ਜਨਤਾ ਪਾਰਟੀ ਜਿਹੜੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀ ਅਗਵਾਈ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਪਰਿਵਾਰ ਦੇ ਮੋਢੀ ਮੋਹਰੀ ਦੇ ਤੌਰ ਤੇ ਨਰਿੰਦਰ ਮੋਦੀ ਜੀ, ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ, ਜਿੱਦਾਂ ਇੱਕ ਪਰਿਵਾਰ ਦਾ ਮੋਹਰੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਦਾ ਸੋਚਦਾ ਹੈ, ਉਸੇ ਤਰੀਕੇ ਦੇ ਨਾਲ ਹੀ ਉਹਨਾਂ ਨੇ ਸਾਡੇ ਪੰਜਾਬ ਦੀ ਸਾਰ ਵੀ ਲਿੱਤੀ ਹੈ ਔਰ ਸਾਡੇ ਪੰਜਾਬ ਦੇ ਵਿੱਚ ਜਿਹੜੇ ਫੰਡਸ ਭੇਜੇ ਨਹੀਂ ਇਕੱਲੇ ਔਰ ਉਹਨਾਂ ਦੇ ਜੋ ਜ਼ਰੂਰਤ ਵਾਲੀਆਂ ਚੀਜ਼ਾਂ ਵੀ ਭੇਜੀਆਂ। ਜਿਵੇਂ ਕਿ ਕੱਲ੍ਹ ਮੇਰੇ ਕੋਲ ਇੱਕ ਟਰੱਕ ਭਰ ਕੇ, ਵੱਡਾ ਟਰਾਲਾ ਭਰ ਕੇ ਆ ਗਿਆ, ਜਿਹਦੇ ਵਿੱਚ ਰਾਸ਼ਨ ਹੀ ਆਇਆ ਇਕੱਲਾ, ਔਰ ਉਹ ਰਾਸ਼ਨ ਅਸੀਂ ਵੱਧ ਤੋਂ ਵੱਧ ਅੱਜ ਜਾਂ ਕੱਲ੍ਹ ਦੇ ਵਿੱਚ ਵਿੱਚ ਅਸੀਂ ਆਪਣੇ ਮੰਡਲ ਪ੍ਰਧਾਨਾਂ ਦੇ ਥਰੂ ਉਹਨੂੰ ਵਿਤਰਨ ਕਰਨਾ ਸ਼ੁਰੂ ਕਰ ਦਿਆਂਗੇ। ਮੇਰੇ ਨਾਲ ਮੇਰੇ ਮੰਡਲ ਪ੍ਰਧਾਨ ਨਕੋਦਰ ਦੇ ਅਜੇ ਬਜਾਜ ਜੀ ਹੈ ਔਰ ਸਾਡੇ ਜਨਰਲ ਸੈਕਟਰੀ ਜਿਹੜੇ ਜ਼ਿਲ੍ਹੇ ਦੇ ਅਮਿਤ ਵਿਜ ਜੀ, ਸਾਡੀ ਸਾਰੀ ਟੀਮ ਪੂਰੀ ਰਲ ਕੇ ਇਹਦੇ ਲਈ ਦਿਨ ਰਾਤ ਇੱਕ ਕਰੇਗੀ, ਕਰ ਵੀ ਰਹੀ ਹੈ। ਔਰ ਜਿੰਨਾ ਪਹਿਲਾਂ ਸਮੱਗਰੀ ਆਈ ਹੈ, ਉਹ ਵੀ ਅਸੀਂ ਬੜੇ ਤਰੀਕੇ ਦੇ ਨਾਲ ਵਚਨਬੱਧ ਹੋ ਕੇ ਵੰਡੀ ਗਈ ਹੈ ਔਰ ਉਹਦਾ ਕੋਈ ਵੀ ਮਿਸਯੂਜ਼ ਨਹੀਂ ਹੋ ਰਿਹਾ। ਜਿਹੜੀ ਵੀ ਸਮੱਗਰੀ ਆਈ ਹੈ, ਪ੍ਰੋਪਰ ਜਿੱਥੇ ਲੋੜ ਹੈ ਉੱਥੇ ਜਾ ਜਾ ਕੇ ਜਿਨ੍ਹਾਂ ਘਰਾਂ ਨੂੰ ਲੋੜ ਹੈ, ਜਿਨ੍ਹਾਂ ਪਰਿਵਾਰਾਂ ਨੂੰ ਲੋੜ ਹੈ, ਉਹਨਾਂ ਨੂੰ ਹੀ ਉਹ ਸਮੱਗਰੀ ਪ੍ਰਵਾਨ ਕੀਤੀ ਜਾ ਰਹੀ ਹੈ ਔਰ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਜੇ ਕੋਈ ਹੋਰ ਵੀ ਚੀਜ਼ ਦੀ ਲੋੜ ਹੋਵੇ, ਅਸੀਂ ਉਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਤਾਂ ਸਾਡੇ ਪੰਜਾਬ ਵੱਲੋਂ ਅਸੀਂ ਪੂਰੀ ਇਹੀ ਉਮੀਦ ਕਰਦੇ ਹਾਂ ਕਿ 2027 ਦਾ ਜਿਹੜਾ ਇਲੈਕਸ਼ਨ ਹੈ, ਜਿਵੇਂ ਕਿ ਮਹਾਜਨ ਸਾਹਿਬ ਨੇ ਪੂਰੀ ਵਿਸਤਾਰ ਦੇ ਵਿੱਚ ਦੱਸਿਆ ਕਿ ਡੈਮਾਂ ਦੇ ਵਿੱਚ ਜਿਹੜੀ ਨੁਕਸਾਨ ਹੋਣ ਦੇ ਕਾਰਨ ਕੀ ਬਣੇ, ਸਾਡੇ ਫਲੱਡਸ ਆਉਣ ਦੇ ਕਾਰਨ ਕੀ ਬਣੇ, ਉਹ ਸਾਡੀ ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੇਲੀਅਰ ਹੈ। ਇਹ ਸਾਨੂੰ ਸਾਰਿਆਂ ਨੂੰ ਮੰਨਣਾ ਪਏਗਾ ਔਰ ਸਾਨੂੰ ਸਾਰੀ ਪਬਲਿਕ ਨੂੰ ਇਹ ਜਾਣੂ ਕਰਾਉਣਾ ਪਏਗਾ ਕਿ ਜਿਹੜੀ ਸਰਕਾਰਾਂ ਦੀ ਜਿਹੜੀਆਂ ਨੀਤੀਆਂ ਆ, ਉਹ ਕੇਵਲ ਔਰ ਕੇਵਲ ਸਾਡੀ ਪੰਜਾਬ ਸਰਕਾਰ ਦੀ ਆਪਣੀ ਜੇਬ ਭਰਨ ਵਾਲੀਆਂ ਨੀਤੀਆਂ ਆ, ਕੋਈ ਪਬਲਿਕ ਨੂੰ ਰਾਹਤ ਦੇਣ ਵਾਲੀਆਂ ਨੀਤੀਆਂ ਕੋਈ ਨਹੀਂ। ਜਿਵੇਂ ਕਿ ਮਹਾਜਨ ਸਾਹਿਬ ਨੇ ਇੱਕ ਵਾਰ ਫਿਰ ਦੁਹਰਾਈ ਗੱਲ ਕਿ ਆਪਣੇ ਵੱਲੋਂ ਫੰਡ ਕੋਈ ਨਹੀਂ ਜਾਰੀ ਕੀਤਾ ਗਿਆ, ਇਹਨਾਂ ਦੇ ਵੱਲੋਂ ਐਨਜੀਓਜ਼ ਨੂੰ ਡਿਮਾਂਡ ਕੀਤੀ ਗਈ ਹੈ, ਤੇ ਜਦ ਕਿ ਮੋਦੀ ਜੀ ਨੇ ਆਪਣੇ ਤੌਰ ਤੇ ਸਾਰਿਆਂ ਨੂੰ ਫੰਡ ਜਾਰੀ ਕੀਤੇ ਆ। ਔਰ ਸਾਡੀਆਂ ਜਿੱਥੇ ਜਿੱਥੇ ਸੈਂਟਰ ਦੀਆਂ ਸਰਕਾਰਾਂ ਨੇ, ਜਿਵੇਂ ਕਿ ਜਿਹੜੇ ਦਿੱਲੀ ਦੇ ਵਿੱਚੋਂ, ਰਾਜਸਥਾਨ ਚੋਂ, ਹਰਿਆਣੇ ਚੋਂ, ਉਧਰੋਂ ਸਾਨੂੰ ਫੰਡਸ ਦੇ ਤੌਰ ਤੇ ਟਰੱਕ ਭਰ ਭਰ ਕੇ ਸਾਨੂੰ ਰਾਹਤ ਸਮੱਗਰੀਆਂ ਆ ਰਹੀਆਂ। ਕਿ ਇਹਨਾਂ ਦੀ ਸਰਕਾਰ ਕੁਝ ਨਹੀਂ ਕਰ ਰਹੀ ਪੰਜਾਬ ਦੇ ਵਿੱਚ? ਤੇ ਜਿਵੇਂ ਕਿ ਇਹਨਾਂ ਦੇ ਕੋਲ ਤਾਂ ਮੁੱਦੇ ਹੈ, ਯੁੱਧ ਨਸ਼ੇ ਵਿਰੁੱਧ ਕੋਈ ਫੇਲੀਅਰ ਹੈ ਪੂਰਾ। ਕਿੱਥੇ ਨਸ਼ਾ ਰੁਕ ਗਿਆ, ਕਿੱਥੇ ਲੁੱਟਾਂ ਖੋਹਾਂ ਰੁਕ ਗਈਆਂ, ਕਿੱਥੇ ਸਨੈਚਿੰਗ ਰੁਕ ਗਈ ਹੈ? ਕੁਝ ਨਹੀਂ ਰੁਕ ਰਿਹਾ। ਚੋਰੀਆਂ ਨਹੀਂ ਰੁਕ ਰਹੀਆਂ, ਛੋਟੀ ਛੋਟੀਆਂ ਚੋਰੀਆਂ ਰੋਜ਼ ਹੋਈ ਜਾਂਦੀਆਂ। ਗਰੀਬ ਆਦਮੀ ਨੇ ਜੋੜ ਜੋੜ ਕੇ ਪੈਸੇ ਆਪਣਾ ਇੱਕ ਬਾਈਕ ਲਿੱਤਾ ਹੁੰਦਾ। ਸਾਡੇ ਨਕੋਦਰ ਚੋਂ ਐਵਰੇਜ ਦੋ ਤੋਂ ਤਿੰਨ ਬਾਈਕ ਚੋਰੀ ਦੀ ਰੋਜ਼ ਦੀ ਘਟਨਾਵਾਂ ਸਾਨੂੰ ਸੁਣਨ ਚ ਮਿਲਦੀਆਂ। ਪ੍ਰਸ਼ਾਸਨ ਕੀ ਕਰ ਰਿਹਾ? ਜ਼ੀਰੋ ਹੈ।
Law and order total fail ਹੈ। ਤੇ ਆਪਾਂ ਸਾਰੀ ਪ੍ਰੈਸ, ਆਪਾਂ ਸਾਰੇ ਜਾਣਦੇ ਹਾਂ ਕਿ ਸਾਡੇ ਪੰਜਾਬ ਦਾ ਜਿਹੜਾ ਮਸਲਾ ਹੈ, ਯੁੱਧ ਜਿਹੜਾ ਨਸ਼ੇ ਵਿਰੁੱਧ ਜਿਹੜਾ ਹੋਣਾ ਚਾਹੀਦਾ ਸੀ, ਉਹ ਟੋਟਲ ਫੇਲ ਹੋ ਚੁੱਕਾ। ਇਹਨਾਂ ਨੂੰ ਤਾਂ ਕੋਈ ਹੋਰ ਮੁੱਦੇ ਚਾਹੀਦੇ ਆ ਕਿ ਪੈਸੇ ਆਪਣੀ ਜੇਬਾਂ ਭਰਨ। ਸੋ ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਬੇਨਤੀ ਜ਼ਰੂਰ ਕਰੂੰਗਾ ਕਿ ਆਪਾਂ ਇਹੋ ਜਿਹੀਆਂ ਗੁੰਮਰਾਹ ਕਰਨ ਵਾਲੀਆਂ ਗੱਲਾਂ ਦੇ ਵਿੱਚ ਨਾ ਆਈਏ। ਇੱਕ ਵਾਰੀ ਜਿਵੇਂ ਕਿ ਜੰਗੀ ਲਾਲ ਮਹਾਜਨ ਜੀ ਨੇ ਬੇਨਤੀ ਕੀਤੀ ਹੈ ਕਿ ਆਪਾਂ ਇੱਕ ਵਾਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣ ਦਾ ਟੀਚਾ ਲਈਏ। ਜੇ ਤਾਂ ਸਾਰਿਆਂ ਨੂੰ ਪਰਖ ਲਿਆ, ਇੱਕ ਵਾਰੀ ਪਰਖ ਲਈਏ ਆਪਣੀ ਸਰਕਾਰ ਨੂੰ ਵੀ ਕਿ ਜੇ ਅਸੀਂ ਸੈਂਟਰ ਸਰਕਾਰ ਦੇ ਨਾਲ ਜੁੜਾਂਗੇ, ਸਾਡੇ ਪੰਜਾਬ ਦਾ ਕਿੱਦਾਂ ਭਲਾ ਹੋਏਗਾ, ਸਾਡੀ ਕਿਸਾਨ ਦਾ ਕਿੱਦਾਂ ਭਲਾ ਹੋਊਗਾ, ਸਾਡੀ ਕਿਸਾਨੀ ਦਾ ਕਿੱਦਾਂ ਭਲਾ ਹੋਊਗਾ, ਸਾਡੀ ਪੰਜਾਬੀਅਤ ਦਾ ਕਿੱਦਾਂ ਭਲਾ ਹੋਊਗਾ। ਸਾਨੂੰ ਜੇ ਅਸੀਂ ਉਹਨਾਂ ਦਾ ਭਲਾ ਸੋਚਦੇ ਹਾਂ, ਆਪਣੇ ਪੰਜਾਬ ਦੇ ਪਰਿਵਾਰ ਦਾ ਭਲਾ ਸੋਚਦੇ ਹਾਂ, ਤਾਂ ਸਾਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਵਾਰੀ ਜੁੜਨਾ ਜ਼ਰੂਰ ਚਾਹੀਦਾ। ਬਹੁਤ ਬਹੁਤ ਸ਼ੁਕਰੀਆ ਤੁਹਾਡੀ ਸਾਰੀ ਪ੍ਰੈਸ ਦਾ, ਮੇਰੇ ਸੀਆਈਡੀ ਵਾਲੇ ਭਰਾ ਵੀ ਸਾਰੇ ਬੈਠੇ ਆ। ਬਹੁਤ ਬਹੁਤ ਧੰਨਵਾਦ ਤੁਹਾਡਾ ਟਾਈਮ ਦੇਣ ਦਾ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਕੋਈ ਜਿਹੜੇ ਬੰਦੇ ਆ ਟੀਮ ਦੇ ਹੀ, ਉਹ ਨਾਰਾਜ਼ ਬੈਠੇ ਘਰ, ਕੀ ਗੱਲ, ਉਹਨਾਂ ਨੂੰ ਨੀ ਬੁਲਾਇਆ ਗਿਆ?
ਕੋਈ ਨਾਰਾਜ਼ ਨਹੀਂ ਜੀ। ਅੱਜ ਸਿਰਫ ਅਸੀਂ ਬੜੀ ਲਿਮਟਿਡ ਜਿਹੀ ਪ੍ਰੈਸ ਰੱਖੀ ਹੈ। ਕੋਈ ਨਾਰਾਜ਼ਗੀ ਨਹੀਂ ਹੈ, ਕਿਉਂਕਿ ਤੁਸੀਂ ਪਿਛਲੀ ਵਾਰ ਵੀ ਅਸੀਂ ਪ੍ਰੈਸ ਕਾਨਫਰੰਸ ਕੀਤੀ ਸੀ, ਸਾਰੇ ਆਏ ਸੀ। ਇਹ ਤਾਂ ਸਿਰਫ ਅਸੀਂ ਇੱਕ ਸ਼ਾਰਟ ਨੋਟਿਸ ਤੇ ਬਣਾਇਆ ਸੀਗਾ ਜੀ। ਕੱਲ੍ਹ ਮੈਨੂੰ ਗੱਲ ਹੋਈ ਅੰਕਲ ਨਾਲ ਵੀ ਆਪਾਂ ਪ੍ਰੈਸ ਕਾਨਫਰੰਸ ਕਰਨੀ ਹੈ। ਕੋਈ ਨਾਰਾਜ਼ਗੀ ਵਾਲਾ ਕੋਈ ਮੁੱਦਾ ਨਹੀਂ ਹੈ। ਸਾਰੇ ਸਪਸ਼ਟ ਆ, ਇੱਕ ਪਰਿਵਾਰ ਵਾਂਗਰ ਇੱਕ ਮੁੱਠ ਹੋ ਕੇ ਚੱਲਦੇ।
ਨਹੀਂ, ਮੈਨੂੰ ਦੋ ਤਿੰਨ ਬੰਦੇ, ਮੈਂ ਕਿਹਾ ਤੁਹਾਨੂੰ ਜਦੋਂ ਦੱਸਿਆ ਨਹੀਂ ਉਹਨਾਂ ਨੇ।
ਇੱਥੇ ਜੀ।
ਪਾਰਟੀ ਦੀਆਂ ਨੀਤੀਆਂ ਵੀ ਘਰ ਘਰ ਬੁਲਾਉਣ ਲਈ ਪ੍ਰੈਸ ਸੱਦੀ ਹੈ ਕਿ ਤੁਹਾਡੇ ਬੰਦਿਆਂ ਨੂੰ ਕਿੱਦਾਂ ਪਤਾ ਲੱਗੂ ਵੀ ਪਾਰਟੀ ਦੀਆਂ ਨੀਤੀਆਂ ਜਾਂ
ਅਸੀਂ ਪਾਰਟੀ ਦੇ ਨੁਮਾਇੰਦੇ ਹਾਂ, ਅਸੀਂ ਦੱਸਾਂਗੇ ਜੀ। ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜੀ, ਮੈਂ ਦੱਸੂੰਗਾ। ਸਾਰੇ ਮੰਡਲ ਪ੍ਰਧਾਨਾਂ ਨਾਲ ਮੀਟਿੰਗ ਚੱਲਦੀ ਹੈ। ਜਦੋਂ ਅਸੀਂ ਸਮਾਨ ਸਮੱਗਰੀ ਵੰਡਣੀ ਹੁੰਦੀ ਹੈ, ਉਦੋਂ ਵੀ ਅਸੀਂ ਸਾਰਿਆਂ ਨੂੰ ਨਹੀਂ ਬੁਲਾਉਂਦੇ। ਜਿਹਨੂੰ ਜਿਹਨੂੰ, ਜਿਹੜੇ ਜਿਹੜੇ ਮੰਡਲ ਵਾਲੇ ਨੂੰ ਬੁਲਾਇਆ ਜਾਂਦਾ, ਉਹਨੂੰ ਉਹਦਾ ਪ੍ਰੋਪਰ ਉਹਦਾ ਪੂਰਾ ਸਮਾਨ ਦਿੱਤਾ ਜਾਂਦਾ।
ਨਹੀਂ, ਇੰਟਰੋਡਕਸ਼ਨ ਕਰਨਾ ਜੀ, ਮੈਂ ਕਰਾਉਣਾ ਪਹਿਲਾਂ। ਕਰੀਏ ਸ਼ੁਰੂ? ਜੈ ਸ਼੍ਰੀ ਰਾਮ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਜਲੰਧਰ ਦੱਖਣੀ ਦੀ ਇੱਕ ਵਿਸ਼ੇਸ਼ ਬੈਠਕ ਨਕੋਦਰ ਮੰਡਲ ਵਿਖੇ ਰੱਖੀ ਗਈ ਹੈ, ਜਿਹਦੇ ਵਿੱਚ ਉਚੇਚੇ ਤੌਰ ਤੇ ਸ਼੍ਰੀ ਜੰਗੀ ਲਾਲ ਜੀ ਮਹਾਜਨ, ਜੋ ਕਿ ਮੌਜੂਦਾ ਵਿਧਾਇਕ ਨੇ ਮੁਕੇਰੀਆਂ ਤੋਂ ਤੇ ਪਾਰਟੀ ਦੇ ਅੰਦਰ ਬੜੇ ਲੰਬੇ ਸਮੇਂ ਤੋਂ, ਬੜਾ ਲੰਬਾ ਸਮਾਂ ਰਾਜਨੀਤਿਕ ਕੈਰੀਅਰ ਹੈ ਔਰ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਬਾਖੂਬੀ ਜਾਣਦੇ ਨੇ ਤੇ ਪਹਿਚਾਣਦੇ ਨੇ। ਔਰ ਜਿਹੜਾ ਅੱਜ ਦਾ ਸਾਡਾ ਏਜੰਡਾ ਕਿ ਪੰਜਾਬ ਦੇ ਅੰਦਰ ਤੁਹਾਨੂੰ ਵੀ ਸਾਰਿਆਂ ਨੂੰ, ਪ੍ਰੈਸ ਵਾਲੇ ਵੀਰਾਂ ਨੂੰ ਪਤਾ ਹੀ ਆ ਕਿ ਜੋ ਹਾਲਾਤ ਬਣੇ ਹੋਏ ਨੇ, ਚੋਰੀਆਂ, ਠੱਗੀਆਂ, ਔਰ ਮੈਂ ਕਹਾਂ ਕਿ ਕੁਛ ਐਸੀਆਂ ਗੱਲਾਂ ਜਿਹੜੀਆਂ ਮੈਨੂੰ ਲੱਗਦਾ ਕਿ ਆਪਣੇ ਜ਼ੁਬਾਨ ਤੋਂ ਨਾ ਵੀ ਕਹੀਆਂ ਜਾਣ, ਉਹ ਗੱਲਾਂ ਜਿਹੜੀਆਂ ਸਾਡੇ ਨਾਲ ਵਾਪਰ ਰਹੀਆਂ। ਹੜ੍ਹਾਂ ਦੇ ਵਿੱਚ ਦੇਖ ਲਓ ਜਾਂ ਹਰ ਮੁੱਦੇ ਤੇ ਜਿਹੜੀ ਪੰਜਾਬ ਸਰਕਾਰ ਆ, ਬਿਲਕੁਲ ਫੇਲ ਨਜ਼ਰ ਆਈ। ਸੋ ਇਸੇ ਹੀ ਵਿਸ਼ੇ ਦੇ ਵਿੱਚ ਮੁਖਾਤਬ ਹੋਣ ਲਈ ਜੰਗੀ ਲਾਲ ਜੀ ਮਹਾਜਨ ਉਚੇਚੇ ਤੌਰ ਤੇ ਸਾਡੇ ਵਿੱਚ ਆਏ। ਉਹਦੇ ਨਾਲ ਦੀ ਨਾਲ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸ਼੍ਰੀ ਮਨੀਸ਼ ਧੀਰ ਜੀ, ਉਹ ਵੀ ਆਪ ਸਭ ਨੂੰ ਐਡਰੈਸ ਕਰਨਗੇ ਔਰ ਪ੍ਰੈਸ ਨੂੰ ਸੰਬੋਧਿਤ ਕਰਨਗੇ। ਔਰ ਸਾਡੇ ਇਸ ਮੰਡਲ ਦੇ ਪ੍ਰਧਾਨ ਸ਼੍ਰੀ ਅਜੇ ਬਜਾਜ ਜੀ, ਜੋ ਕਿ ਇਹ ਵੀ ਪ੍ਰੈਸ ਦੇ ਨਾਲ ਸੰਬੋਧਿਤ ਕਰਨਗੇ। ਔਰ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬੜਾ ਧੰਨਵਾਦ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਬੜਾ ਸਾਨੂੰ ਸਮਾਂ ਦਿੱਤਾ, ਅੱਜ ਆਏ ਹੋ। ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਆ। ਔਰ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਜੰਗੀ ਲਾਲ ਮਹਾਜਨ ਜੀ ਆਪ ਜੀ ਦੇ ਰੂਬਰੂ ਹੋਣਗੇ ਔਰ ਜੋ ਪੰਜਾਬ ਦੇ ਹਾਲਾਤਾਂ ਬਾਰੇ ਜੋ ਆਪ ਜੀ ਦੇ ਕੁਐਸਚਨ ਜਾਂ ਪ੍ਰਸ਼ਨ ਹੋਣਗੇ, ਉਹ ਆਪ ਜੀ ਪੁੱਛ ਸਕਦੇ ਹੋ। ਔਰ ਸਾਡੇ ਜ਼ਿਲ੍ਹੇ ਦੇ ਔਰ ਉਹਦੇ ਨਾਲ ਦੀ ਨਾਲ ਹੋਰ ਜਿਹੜੇ ਪ੍ਰਸ਼ਨ ਹੋਣਗੇ, ਤੁਸੀਂ ਮਨੀਸ਼ ਧੀਰ ਜੀ ਨਾਲ ਵੀ ਜਿਹੜੇ ਆਪਣੇ ਸ਼ੇਅਰ ਕਰ ਸਕਦੇ ਹੋ। ਔਰ ਉਸ ਤੋਂ ਬਾਅਦ ਸਾਡੇ ਕੋਲ ਨਕੋਦਰ ਦੇ ਹਾਲਾਤਾਂ ਬਾਰੇ ਜੇ ਕੋਈ ਚਰਚਾ ਤੁਸੀਂ ਕਰਨੀ ਹੋਵੇ ਤਾਂ ਤੁਸੀਂ ਸਾਡੇ ਮੰਡਲ ਪ੍ਰਧਾਨ ਅਜੇ ਬਜਾਜ ਜੀ ਨਾਲ ਸੰਪਰਕ ਕਰ ਸਕਦੇ ਹੋ। ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਜੰਗੀ ਲਾਲ ਮਹਾਜਨ ਜੀ ਕਿ ਆਪਣਾ ਜਿਹੜਾ ਉਹ ਵਿਸ਼ੇ ਰੱਖਣ।
ਹਾਂਜੀ ਸਰ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਮੈਂ ਜੰਗੀ ਲਾਲ ਮਹਾਜਨ, ਐਮਐਲਏ ਮੁਕੇਰੀਆਂ ਵਿਧਾਨ ਸਭਾ ਔਰ ਅਖਿਲ ਭਾਰਤੀ ਮਹਾਜਨ ਸ਼੍ਰੋਮਣੀ ਸਭਾ ਦਾ ਪ੍ਰਧਾਨ। ਮੇਰੇ ਨਾਲ ਬੈਠੇ ਅਮਿਤ ਧੀਰ ਜੀ, ਅਮਨੀਸ਼ ਧੀਰ ਜੀ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ, ਔਰ ਇਹਨਾਂ ਦੇ ਨਾਲ ਬੈਠੇ ਡਿਸਟ੍ਰਿਕਟ ਜਨਰਲ ਸੈਕਟਰੀ ਅਮਿਤ ਵਿਜ ਜੀ ਔਰ ਮੰਡਲ ਪ੍ਰਧਾਨ ਨਕੋਦਰ ਅਜੇ ਬਜਾਜ ਜੀ, ਇਹ ਸਾਰੇ ਮੇਰੇ ਸਾਥੀ ਹੈ ਪਾਰਟੀ ਦੇ। ਅੱਜ ਮੈਂ ਵਿਸ਼ੇਸ਼ ਤੌਰ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਪ੍ਰਦੇਸ਼ ਦੇ ਆਦੇਸ਼ ਦੇ ਮੁਤਾਬਕ ਮੈਂ ਤੁਹਾਡੇ ਨਾਲ ਰੂਬਰੂ ਹੋਣ ਆਇਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਵੱਡੀ ਤਰਾਸਦੀ ਹੋਈ। ਤੁਸੀਂ ਸਾਰਿਆਂ ਨੇ ਟੈਲੀਵਿਜ਼ਨ 'ਚ, ਅਖਬਾਰਾਂ 'ਚ, ਸਭ ਜਗ੍ਹਾ ਪੜ੍ਹਿਆ। ਉਹ ਤਰਾਸਦੀ ਜਿਹੜੀ ਹੈ, ਉਹ ਚਾਹੇ ਕਿਸੇ ਤਰ੍ਹਾਂ ਦੀ ਵੀ ਸੀ, ਲੇਕਿਨ ਸਰਕਾਰ ਦੀ, ਪੰਜਾਬ ਸਰਕਾਰ ਦੀ, ਸਾਡੇ ਮਾਨਨੀय ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਫੇਲੂਅਰ ਸੀ। ਫੇਲੂਅਰ ਇਸ ਕਰਕੇ ਸੀ ਕਿ ਜਿਸ ਵੇਲੇ ਡੈਮਾਂ ਦੀ ਸਫਾਈ ਦਾ ਸਮੇਂ ਸੀ, ਅਪ੍ਰੈਲ ਔਰ ਮਈ ਦਾ, ਉਸ ਵੇਲੇ ਸਾਡੇ ਪਿਆਰੇ ਚੀਫ ਮਿਨਿਸਟਰ ਸਾਹਿਬ ਭਾਖੜੇ ਬੰਨ੍ਹ ਦੇ ਉੱਤੇ ਪਾਣੀ ਤੇ ਤਾਲਾ ਲਾ ਕੇ ਬਹਿ ਗਏ ਸੀ। ਪੁਲਿਸ ਨਾਲ ਲਿਜਾ ਕੇ ਵੀ ਆਓ ਵੀ ਕਿਹਨੇ ਪਾਣੀ ਲੈਣਾ ਹੈ। ਮੈਂ ਕੋਲ ਤਾਲਾ ਲਾਤਾ, ਹੁਣ ਮੈਂ ਪਾਣੀ ਨਹੀਂ ਜਾਣ ਦੇਣਾ ਕਿਤੇ, ਨਾ ਹਰਿਆਣਾ ਪਾਣੀ ਵਰਤੇਗਾ, ਨਾ ਰਾਜਸਥਾਨ ਪਾਣੀ ਵਰਤੇਗਾ, ਹੁਣ ਮੇਰਾ ਕਬਜ਼ਾ ਸਾਰੇ ਪਾਣੀ ਤੇ। ਉਹ ਸਮਾਂ ਸੀ ਸਾਰੇ ਡੈਮਾਂ ਦੀ ਸਾਫ਼ ਸਫਾਈ ਕਰਨ ਦਾ, ਸਿਲਟ ਮੁਕਾਉਣ ਦਾ, ਪਾਣੀ ਦੇ ਨਿਕਾਸ ਦੇ ਸਹੀ ਢੰਗ ਬਣਾਉਣ ਦਾ।
ਦੋ ਡੈਮ ਆ ਪੰਜਾਬ ਦੇ ਵਿੱਚ, ਭਾਖੜਾ ਡੈਮ ਔਰ ਪੌਂਗ ਡੈਮ। ਔਰ ਤੀਜਾ ਜਿਹੜਾ ਇਹ ਦੋ ਡੈਮ ਸੈਂਟਰ ਦੇ ਕੋਲ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦਾ, ਉਹਦੇ ਕੋਲ ਹੈ ਦੋਨੇ ਡੈਮ। ਲੇਕਿਨ ਤੀਸਰਾ ਡੈਮ ਜਿਹੜਾ ਪੰਜਾਬ ਦੇ ਵਿੱਚ ਰਣਜੀਤ ਸਾਗਰ ਡੈਮ ਹੈ, ਉਹ ਸਿਰਫ ਪੰਜਾਬ ਸਰਕਾਰ ਦੇ ਕੋਲ ਹੈ, ਉਹਦੀ ਦੇਖ ਰੇਖ ਸਿਰਫ ਪੰਜਾਬ ਸਰਕਾਰ ਕਰਦੀ ਹੈ। ਲੇਕਿਨ ਉਹ ਉੱਥੇ ਜਿਹੜੇ ਕਹਿੰਦੇ ਸੀ ਕਿ ਹਾਂ ਭਈ ਅਸੀਂ ਸਾਰੇ ਰੱਖ ਰਖਾਅ ਕਰ ਸਕਦੇ ਹਾਂ, ਵਿਧਾਨ ਸਭਾ 'ਚ ਵੀ ਚੀਫ ਮਿਨਿਸਟਰ ਸਾਹਿਬ ਬੜੇ ਗਰਜ ਕੇ ਆਪੋਜੀਸ਼ਨ ਨਾਲ ਲੜ ਕੇ ਕਹਿੰਦੇ ਸੀ ਕਿ ਅਸੀਂ ਪੌਂਗ ਡੈਮ ਦਾ ਵੀ ਜਿਹੜਾ ਪ੍ਰਬੰਧ ਆ ਅਸੀਂ ਕਰਨਾ ਔਰ ਭਾਖੜਾ ਡੈਮ ਦਾ ਵੀ ਪ੍ਰਬੰਧ ਅਸੀਂ ਕਰਨਾ ਹੈ ਜੀ, ਸਾਨੂੰ ਪ੍ਰਬੰਧ ਕਰਨਾ ਨਹੀਂ ਆਉਂਦਾ, ਅਸੀਂ BBMB ਕੋਲ ਪ੍ਰਬੰਧ ਨਹੀਂ ਰਹਿਣ ਦੇਣਾ। ਇਹ ਦਮ ਜੇ ਮਾਰਦੇ ਸੀ। ਲੇਕਿਨ ਉਹਨਾਂ ਦੇ ਕੋਲ ਜਿਹੜਾ ਪ੍ਰਬੰਧ ਸੀ, ਸਾਰੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਉਹਨਾਂ ਦੇ ਪ੍ਰਬੰਧ ਵਾਲੇ ਰਣਜੀਤ ਸਾਗਰ ਡੈਮ ਨੇ ਕੀਤਾ। ਉਹ ਕ੍ਰਿਸ਼ਨ ਕੁਮਾਰ ਜੀ ਸੈਕਟਰੀ ਹੈ ਇਸ ਡਿਪਾਰਟਮੈਂਟ ਦੇ, ਔਰ ਉੱਥੇ ਜਿਹੜਾ ਰਣਜੀਤ ਸਾਗਰ ਡੈਮ ਹੈ, ਉਹ ਤੁਸੀਂ ਇਹ ਸਮਝ ਲਓ ਵੀ ਇੱਕ ਕਿਸਮ ਦਾ ਉਹ ਟੁੱਟ ਹੀ ਗਿਆ, ਉਹਦੀ ਸਾਫ਼ ਸਫਾਈ ਕੋਈ ਨਹੀਂ ਹੋਈ, ਪਾਣੀ ਦਾ ਜ਼ੋਰ ਇੰਨਾ ਵੱਧ ਗਿਆ ਕਿ ਉਹਦੇ ਜਿਹੜੇ ਰੋਕ ਦੇ ਸਾਧਨ ਸੀ ਉਹ ਸਾਰੇ ਟੁੱਟ ਗਏ, ਔਰ ਉਸ ਪਾਣੀ ਨੇ ਅੱਧੇ ਪੰਜਾਬ ਨੂੰ ਬਰਬਾਦ ਕਰਕੇ ਰੱਖ ਦਿੱਤਾ। ਚਾਹੇ ਉਹ ਪਠਾਨਕੋਟ ਦਾ ਏਰੀਆ ਸੀ, ਚਾਹੇ ਗੁਰਦਾਸਪੁਰ ਦਾ ਏਰੀਆ ਸੀ, ਚਾਹੇ ਡੇਰੇ ਬਾਬੇ ਨਾਨਕ ਦਾ ਏਰੀਆ ਸੀ, ਚਾਹੇ ਅਜਨਾਲਾ ਸੀ, ਚਾਹੇ ਅੰਮ੍ਰਿਤਸਰ ਦਾ ਏਰੀਆ, ਚਾਹੇ ਕਪੂਰਥਲੇ ਦਾ ਏਰੀਆ ਸੀ, ਇਹ ਸਾਰਾ ਹੀ ਉਸ ਪਾਣੀ ਨੇ ਅੱਧਾ ਪੰਜਾਬ ਖਰਾਬ ਕੀਤਾ। ਉਹਦੇ ਵਿੱਚ ਜੇ ਉਹ ਸਹੀ ਟਾਈਮ ਨਾਲ ਇਹਨਾਂ ਡੈਮਾਂ ਦੀ ਸਾਫ਼ ਸਫਾਈ ਕਰ ਲੈਂਦੇ, ਉੱਥੋਂ ਸਿਲਟ ਕੱਢ ਲੈਂਦੇ, ਤੇ ਕੁਛ ਪੰਜਾਬ ਦਾ ਨਹੀਂ ਸੀ ਵਿਗੜਨਾ। ਠੀਕ ਹੈ, ਕੁਦਰਤੀ ਆਫਤਾਂ ਵੀ ਹੁੰਦੀ ਹੈ। ਹੁਣ ਮਤਲਬ ਹੈ ਜੇ ਉਹਨਾਂ ਤੇ ਸੀਐਮ ਸਾਹਿਬ ਤੇ ਗੱਲ ਆਂਦੀ ਹੈ ਤੇ ਉਹ ਕਹਿੰਦੇ ਜੀ ਉਹ ਹਿਮਾਚਲ 'ਚ ਵੀ ਹੋਇਆ, ਉੱਤਰਾਖੰਡ 'ਚ ਵੀ ਹੋਇਆ। ਭਾਈ ਉਹ ਪਹਾੜੀ ਏਰੀਆ ਸਾਰੇ, ਉਹ ਪਹਾੜ ਡਿੱਗੇ ਆ, ਉਹ ਇਸ ਕਰਕੇ ਹੋਇਆ। ਲੇਕਿਨ ਇੱਥੇ ਤਾਂ ਸਾਡੇ ਪਹਾੜੀ ਏਰੀਆ ਹੈ ਹੀ ਨਹੀਂ। ਉੱਥੋਂ ਜਿੱਥੋਂ ਰਣਜੀਤ ਸਾਗਰ ਡੈਮ ਟੁੱਟਿਆ, ਉਹਦੇ ਅੱਗੇ ਕੋਈ ਪਹਾੜੀ ਏਰੀਆ ਨਹੀਂ। ਅੰਮ੍ਰਿਤਸਰ ਤੱਕ ਚੱਲ ਜਾਓ, ਬਾਰਡਰ ਤੱਕ ਚੱਲ ਜਾਓ, ਕੋਈ ਪਹਾੜ ਨਹੀਂ ਆਉਂਦਾ। ਤੁਸੀਂ ਸਾਰੇ ਪੰਜਾਬ ਦੀ ਪਰਿਸਥਿਤੀ ਨੂੰ ਸਮਝਦੇ ਹੋ। ਉਹ ਕਪੂਰਥਲੇ ਕੋਈ ਪਹਾੜ ਆਉਂਦਾ, ਕੋਈ ਪਠਾਨਕੋਟ ਕੋਈ ਪਹਾੜ ਨਹੀਂ। ਉਹ ਤੇ ਪਹਾੜ ਰਹਿ ਜਾਂਦੇ ਜਿਹੜੇ ਡਮਟਾਲ ਦੀਆਂ ਪਹਾੜੀਆਂ ਰਹਿੰਦੀਆਂ, ਉਹ ਹਿਮਾਚਲ 'ਚ ਹੈ।
ਸੋ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਇਹ ਸਾਰੀ ਜਿਹੜੀ ਤਰਾਸਦੀ ਦੀ ਜ਼ਿੰਮੇਵਾਰੀ ਹੈ, ਇਹ ਭਗਵੰਤ ਮਾਨ ਜੀ, ਚੀਫ ਮਿਨਿਸਟਰ ਪੰਜਾਬ ਤੇ ਹੈ। ਹੁਣ ਉਹਨੂੰ ਬਦਲਣ ਵਾਸਤੇ, ਇੱਥੇ ਦੇਖਣ ਵਾਸਤੇ ਜਿਹੜੇ ਹੋਈ ਪ੍ਰਧਾਨ ਮੰਤਰੀ ਜੀ ਵੀ ਪੰਜਾਬ ਚ ਆਏ, ਉਹਨਾਂ ਨੇ ਵੀ ਆ ਕੇ ਸਰਵੇ ਕੀਤੇ। ਔਰ ਹਾਲਤ ਪੰਜਾਬ ਦੀ ਮੈਂ ਤੁਹਾਨੂੰ ਦੱਸਦਾ ਕਿ ਜਿਸ ਵੇਲੇ ਪ੍ਰਧਾਨ ਮੰਤਰੀ ਜੀ ਗੁਰਦਾਸਪੁਰ ਦੇ ਵਿੱਚ ਪੱਤਰਕਾਰਾਂ ਨਾਲ ਵੀ ਗੱਲ ਕਰ ਰਹੇ ਸੀ, ਕਿਸਾਨਾਂ ਨਾਲ ਵੀ ਤੇ ਮਜ਼ਦੂਰਾਂ ਨਾਲ ਵੀ ਗੱਲ ਹੋ ਰਹੀ ਸੀ। ਜਿਹੜੀ ਮੀਟਿੰਗ ਕਿਸਾਨਾਂ ਦੀ ਤੇ ਕਿਸਾਨ ਮਜ਼ਦੂਰਾਂ ਦੀ ਮੀਟਿੰਗ ਹੋਈ, ਉਸ ਮੀਟਿੰਗ ਦੇ ਵਿੱਚ ਮੈਂ ਖੁਦ ਹਾਜ਼ਰ ਸੀ। ਉਹਦੇ ਵਿੱਚ ਕੌਣ-ਕੌਣ ਹਾਜ਼ਰ ਸੀ? ਪੰਜਾਬ ਦੇ ਇੱਕ ਮੰਤਰੀ ਜਿਹੜੇ ਸੈਂਟਰ 'ਚ ਬਿੱਟੂ ਜੀ ਆ, ਉਹ ਹਾਜ਼ਰ ਸੀ। ਸਾਡੇ ਪ੍ਰਦੇਸ਼ ਦੇ ਅਧਿਅਕਸ਼ ਸੁਨੀਲ ਜਾਖੜ ਜੀ ਉੱਥੇ ਹਾਜ਼ਰ ਸੀ। ਸਾਡੇ ਅਖਿਲ ਭਾਰਤੀ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਤਰੁਣ ਚੁੱਘ ਜੀ ਉੱਥੇ ਹਾਜ਼ਰ ਸੀ। ਸਾਡੇ ਕਾਰਜਕਾਰੀ ਪ੍ਰਧਾਨ ਪੰਜਾਬ ਦੇ ਬੀਜੇਪੀ ਦੇ ਅਸ਼ਵਨੀ ਸ਼ਰਮਾ ਜੀ ਹਾਜ਼ਰ ਸੀ। ਉਹਦੇ ਵਿੱਚ ਆਲ ਇੰਡੀਆ ਦੇ ਸੈਕਟਰੀ ਡਾਕਟਰ ਨਰਿੰਦਰ ਸਿੰਘ ਜੀ ਹਾਜ਼ਰ ਸੀ ਔਰ ਸੰਗਠਨ ਮੰਤਰੀ ਪੰਜਾਬ ਦੇ।